ਮਾਤਾ ਨੇ ਮੈਨੂੰ ਮਜਬੂਰ ਕਰਤਾ, ਨਹੀਂ ਤੇ ਕਿਹਦਾ ਜੀ ਕਰਦਾ ਆਪਣੇ ਮਾਂ ਪਿਓ ਨਾਲ ਧੋਖਾ ਕਰਨ ਨੂੰ।
ਕੌਣ ਕੀ ਕਰਦੀ ਹੈ?
ਤੁਸੀਂ ਕਦੋਂ ਆਏ?
ਕਿਉਂ, ਕੀ ਗੱਲ ਹੋਈ, ਘਬਰਾਈ ਕਿਉਂ ਆ?
ਨਹੀਂ, ਘਬਰਾਈ ਤੇ ਨਹੀਂ ਆ, ਪਤਾ ਨਹੀਂ ਮੇਰਾ ਬੀਪੀ ਬਹੁਤ ਡਾਊਨ ਹੋ ਗਿਆ ਵਾ। ਮੈਂ ਕਿਹਾ ਦੁੱਧ ਘੁੱਟ ਪੀਨੀ ਆ।
ਆਪਣੇ ਦੁੱਧ ਦਾ ਤੈਨੂੰ ਪਤਾ ਵਾ ਤੇ ਕੋਈ ਰੋਟੀ ਪਾਣੀ ਦਾ ਨਹੀਂ ਪਤਾ ਵੀ ਰੋਟੀ ਪਾਣੀ ਵੀ ਦੇਣਾ?
ਰੋਟੀ ਪਾਣੀ ਤੁਹਾਡੀ ਮਾਂ ਜੋ ਹੈਗੀ ਆ ਤੁਹਾਨੂੰ ਦੇਣ ਨੂੰ, ਜਿਹਦੇ ਮਗਰ ਲੱਗੇ ਜੇ, ਉਹਨੂੰ ਕਹੋ ਰੋਟੀ ਖਵਾਲੇ ਤੁਹਾਨੂੰ।
ਵਿਆਹ ਕੇ ਤੈਨੂੰ ਲਿਆਂਦਾ ਵਾ ਤੇ ਰੋਟੀ ਪਾਣੀ ਮਾਂ ਕੋ ਖਾਵਾਂ ਮੈਂ? ਤੈਨੂੰ ਕਿਹੜੇ ਕੰਮ ਲਈ ਲਿਆਂਦਾ ਵਾ?
ਮੈਨੂੰ ਲਿਆਂਦਾ ਤੇ ਹੈਗਾ ਵਾ, ਮੇਰਾ ਮੁੱਲ ਪਾਉਣ ਡਿਆ ਕੋਈ ਵਿਆਹ ਕੇ ਲਿਆਂਦਿਆਂ ਵਾਲਾ? ਮੈਨੂੰ ਤੇ ਤੂੰ ਕਦੇਸਣ ਬਣਾਤਾ ਵਾ, ਨਾ ਮੈਨੂੰ ਪਿਛਲਿਆਂ ਨਾਲ ਮਿਲਣ ਵਰਤਣ ਦੇਣ ਡਿਆ ਵਾ ਤੇ ਨਾ ਆਪ ਹੀ ਕਿਤੇ ਪੱਲੇ ਬੰਨਣ ਡਿਆ ਵਾ।
ਤੈਨੂੰ ਹੁਣ ਮੈਂ ਪੱਲੇ ਨਾ ਬੰਨ ਕੇ ਨਾ ਤੁਰਿਆ ਫਿਰਾਂ। ਜਿੰਨੀ ਤੇਰੀ ਲੁਤਰੋ ਚੱਲਦੀ ਆ ਨਾ, ਤੇ ਇੰਨਾ ਕਿਤੇ ਕੰਮ ਨੂੰ ਹੱਥ ਚੱਲਣ ਨਾ ਤੇਰਾ, ਤੇ ਗੱਲ ਹੀ ਹੋਰ ਹੋ ਜੇ। ਜੀ ਤੇ ਕਰਦਾ ਵਾ ਤੈਨੂੰ ਇਹੋ ਜਿਹੀ ਜਗ੍ਹਾ ਤੈਨੂੰ ਵੱਢ ਕੇ ਨੱਪਦਾ ਜਿੱਥੇ ਤੇਰਾ ਸੁਰਾਗ ਨਾ ਲੱਭੇ ਤੇਰਾ।
ਮੈਂ ਕਿਹਾ ਤੂੰ ਹੱਥ ਲਾ ਕੇ ਦੱਸ, ਮੇਰਾ ਭਰਾ ਵੇਖੀ ਤੁਹਾਨੂੰ ਵੀ ਨਿੱਕੇ ਨਿੱਕੇ ਕਰਕੇ ਜਾਂਦਾ ਆ। ਬੋਲਣ ਹੀ ਜੋਗਾ ਵਾ, ਹੱਥ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਬੋਲਿਆ ਨਹੀਂ ਮੇਰੇ ਭਰਾ ਦੇ ਅੱਗੇ ਫਿਰ।
ਦੇਖਿਆ ਇਹਦੀ ਜ਼ਬਾਨ ਚੱਲਦੀ, ਜਿੰਨੀ ਇਹਦੀ ਲੁਤਰੋ ਚੱਲਦੀ ਆ, ਜੇ ਕਿਤੇ ਕੰਮ ਨੂੰ ਹੱਥ ਲਾ ਜੇ ਤਾਂ ਹੋਰ ਕੀ ਚਾਹੀਦਾ ਵਾ? ਕੀ ਗੱਲ, ਰੋਟੀ ਦੇਣੀ ਨਹੀਂ ਗੀ ਉਹਨੇ? ਖਾਣੀ ਨਹੀਂ ਰੋਟੀ?
ਜੇ ਤੇਰੇ ਪੂਰਨਿਆਂ ਤੇ ਚੱਲਦਾ ਵਾ ਨਾ, ਤੇ ਰੋਟੀ ਵੀ ਤੂੰ ਹੀ ਫੜਾ ਲਾ ਫੇਰ, ਮੇਰੇ ਕੋ ਆਸ ਨਾ ਰੱਖਿਓ ਰੋਟੀ ਦੀ।
ਮੇਰੇ ਪੂਰਨਿਆਂ ਤੇ ਚੱਲਦਾ, ਤੇਰੇ ਤੇ ਚੱਲਣ ਡਿਆ ਪਿਆ। ਇਹੋ ਕੁਛ ਲੱਭਦੀ ਆ ਨਾ ਕਿ ਮੇਰੇ ਪੂਰਨਿਆਂ ਤੇ ਨਹੀਂ ਚੱਲਿਆ। ਕਿਹੜਾ ਬੜਾ ਸੀ, ਮੇਰੇ ਭਰਾ ਨੂੰ ਪੈਲੀ ਲਿਖ ਦਿੰਦਾ, ਪੈਸੇ ਫੜਾ ਦਿੰਦਾ। ਇਹ ਗੱਲ ਨਹੀਂ ਬਣਨੀ ਤੇ ਨਾ ਸਾਨੂੰ ਭਰਾ ਦੀਆਂ ਧਮਕੀਆਂ ਹੀ ਦੇ।
ਭਰਾ ਦੀਆਂ ਧਮਕੀਆਂ ਮੈਂ ਹੁਣ ਸੱਚੀਆਂ ਦਿੰਨੀ ਆ। ਇਹ ਜਿਹੜਾ ਮੈਨੂੰ ਕਹਿੰਦਾ ਨਾ ਤੈਨੂੰ ਇਹੋ ਜਿਹਾ ਥਾਂ ਨੱਪਣਾ ਵਾ, ਮੈਂ ਕਿਹਾ ਤੂੰ ਹੁਣ ਮੈਂ ਹੱਥ ਲਾ ਕੇ ਦੱਸਿਓ, ਵੇਖਿਓ ਤੁਹਾਨੂੰ ਇਹੋ ਜਿਹਾ ਥਾਂ ਉਹ ਵੀ ਸੁੱਟੂਗਾ ਨਾ ਜਿੱਥੋਂ ਤੁਸੀਂ ਸਾਨੂੰ ਮੂੰਹ ਨਾ ਕਰੋਗੇ।
ਭਰਾ ਨਾ ਹੋ ਗਿਆ ਤੇਰਾ, ਡਾਊਨ ਹੋ ਗਿਆ ਕਿਤੇ, ਉਹ ਸੁੱਟੂਗਾ ਸਾਨੂੰ ਇਹੋ ਜਿਹੀ ਜਗ੍ਹਾ।
ਤੂੰ ਸੱਦ ਲਾ ਨਾ ਆਪਣੇ ਭਰਾ ਨੂੰ, ਤੂੰ ਘੜੀ ਕੀ ਲਾਉਣ ਡਈ ਆ? ਲਾ ਹਾਂ ਫੋਨ ਉਹਨੂੰ ਤੇ ਜਾ ਜਾ ਕੇ ਤੇ ਸੱਦ ਲਾ। ਉਹ ਤਾਂ ਆਂਢੀਆਂ ਗੁਆਂਢੀਆਂ ਦੇ ਘਰ ਬਥੇਰਾ ਫਿਰਦੀ ਆ ਤੇ ਜਾ ਕੇ ਲਵਾਇਆ ਫੋਨ। ਹੁਣ ਨੀ ਤੈਨੂੰ ਮੰਨੂ ਲਾ ਕੇ ਦਿੰਦੀ, ਜਾ ਲਵਾ ਲਾ ਉਹਦੇ ਕੋਲ।
ਮੰਨੂ ਤੇ ਲਾ ਹੀ ਦਊਗੀ, ਮੰਨੂ ਕਿਹੜੀ ਮੇਰੇ ਤੋਂ ਬਾਹਰੀ ਚੱਲਣ ਡਈ ਆ, ਬਥੇਰਾ ਸਾਥ ਦੇਣ ਡਈ ਆ ਮੇਰਾ।
ਕੋਈ ਗੱਲ ਨੀ, ਮੰਨੂ ਵੀ ਸਾਥ ਦੇਣ ਡਈ ਆ ਨਾ, ਮੰਨੂ ਨੂੰ ਮੈਂ ਵੇਖ ਲੂਗੀ ਵੀ ਕਿੰਨਾ ਕੁ ਤੇਰਾ ਸਾਥ ਦਿੰਦੀ ਆ, ਤੇਰਾ ਹੀ ਸਾਥ ਦੇਣ ਜੋਗੀ ਰਹਿ ਜੂਗੀ।
ਉਹਨੂੰ ਕਿਹੜੀਆਂ ਭੁੱਲ ਗਈਆਂ ਵਾ, ਜੋ ਕੁਛ ਉਹਦੇ ਨਾਲ ਕਰਦੀ ਰਹੀ ਆ, ਉਹਨੂੰ ਸਭ ਕੁਛ ਯਾਦ ਵਾ। ਕੋਈ ਰੱਬ ਤੋਂ ਡਰ ਮਾਤਾ ਥੋੜੀ ਬਹੁਤੀ, ਕੀ ਤੇਰੀ ਉਮਰ ਹੋਈ ਤੇ ਕਰਨ ਤੂੰ ਕੀ ਡਈ ਨਹੁੰਆਂ ਦੇ ਨਾਲ?
ਤੇਰੀ ਜ਼ਿਆਦਾ ਹੀ ਲੁਤਰੋ ਚੱਲਦੀ, ਜੀ ਤੇ ਕਰਦਾ ਤੇਰੀ ਛੰਗੀ ਜੀ ਮਰੋੜਦਾ ਤੇਰੀ ਮੈਂ। ਹੈਂ? ਲਾਦਾ ਤੈਨੂੰ ਕਿਸੇ ਪਾਸੇ।
ਛੱਡ, ਉਹ ਤੇ ਅੱਗੇ ਆਂਦੀ ਆ ਵੀ ਮੇਰੇ ਤੇ ਹੱਥ ਚੁੱਕਣ ਤੇ ਮੈਂ ਪੰਚਾਇਤਾਂ ਇਕੱਠੀਆਂ ਕਰਾਂ। ਉਹ ਤੇ ਅੱਗੇ ਚਾਹੁੰਦੀ ਆ ਇਹੋ ਜਿਹਾ ਤਮਾਸ਼ੇ ਲਾਉਣ ਨੂੰ ਅੱਗੇ ਬੜੀ ਸਿਰ। ਸਾਡਾ ਇਹਨਾਂ ਜਲੂਸ ਕੱਢਣਾ ਹੀ ਹੁਣ ਜਲੂਸ।
ਨਹੀਂ ਛਡਾਉਣ ਕਾ ਡਈ ਆ, ਇਹਨੂੰ ਕਹ ਘੁੱਟ ਲਾ ਹੱਥ, ਹੁਣ ਕੋ ਲੱਤਾਂ ਕੰਬਦੀਆਂ, ਇੰਨੇ ਜੋਗਾ ਨਹੀਂ ਹੈਗਾ ਤੂੰ, ਮੇਰੇ ਭਰਾ ਦਾ ਡਰ ਵਾ ਤੈਨੂੰ।
ਸਾਨੂੰ ਕਾਹਦਾ ਡਰ ਤੇਰੇ ਭਰਾ ਦਾ? ਤੇਰਾ ਭਰਾ ਡੀਸੀ ਲੱਗਾ ਵਾ।
ਤੇ ਕਿਸੇ ਦੀਆਂ ਰਗਾਂ ਘੁੱਟਣੀਆਂ, ਬੰਦਾ ਮਾਰਨਾ ਸੌਖਾ ਨਹੀਂ ਆ ਮਾਤਾ।
ਤੂੰ ਮਰ ਗਈ ਆ, ਤੂੰ ਤੇ ਚੰਗੀ ਭਲੀ ਬੋਲਣ ਡਈ ਆ। ਤੂੰ ਨਹੀਂ ਮਰਨਾ, ਤੂੰ ਸਾਨੂੰ ਲੈ ਕੇ ਮਰੇਂਗੀ।
ਤੂੰ ਤਾਂ ਚਾਹੁੰਦੀ ਆ ਮਾਰੇ, ਪਰ ਉਹ ਗੱਲ ਵਾ ਵੀ ਉਹਦੇ ਹੱਥ ਕੰਬਦੇ ਹੀ ਉਹ ਮਾਰਨ ਲੱਗਿਆਂ।
ਕਿਉਂ ਸਾਡੇ ਹੱਥ
ਤੇਰੀ ਫੇਰ ਦੁਬਾਰਾ ਘੁੱਟ ਦੇਣੀ ਮੈਂ ਚੰਗੀ, ਮੈਂ ਤੈਨੂੰ ਦੱਸੀ ਜਾਣਾ ਈ ਓ।
ਇੱਕ ਮਾਤਾ ਉੱਥੇ ਵੇਲੇ ਛਡਾ ਲੈਂਦੀ ਆ ਫਿਰ ਉਹਨੂੰ।
ਮਾਰ ਕੇ ਇਹਦੇ ਕੋਲ ਕੀ ਲੈਣਾ ਵਾ? ਗਾਂਹ ਦਫਾ ਕਰ। ਇਹ ਹੁਣ ਇੰਨੇ ਜੋਗੀ ਨਹੀਂ ਗੀ, ਇਹ ਕੋ ਲੈ ਗਈ ਫਟ ਕੇ ਰੋਟੀਆਂ ਰਾਟੀਆਂ ਪਕਾਉਣ ਜੋਗੀ। ਹੋਰ ਵੀ ਇਹ ਚ ਕੋਈ ਵੀ ਕਰਤੂਤ ਰਹੀ, ਝਾੜੂ ਪੋਚੇ ਲਾਇਆ ਕਰੂਗੀ। ਚੱਲ ਉਹ ਤਾਂ ਵੀ ਤੇ ਰੱਖਣਾ ਹੀ ਆ ਕਿਸੇ ਨੂੰ, ਆਪੇ ਆਪੇ ਕਰਦੀ ਰਿਹਾ ਕਰੂਗੀ ਇਹ ਕੰਮ।
ਮੈਂ ਕਿਹਾ ਭੁੱਲ ਜਾ ਤੂੰ, ਮੈਂ ਨਾ ਝਾੜੂ ਪੋਚੇ ਲਾਏ, ਇਹ ਪਤਾ ਨਹੀਂ ਤੂੰ ਲਾਉਣੇ ਕਿ ਮੈਂ ਲਾਉਣੇ ਆ।
ਮੈਂ ਨੀ ਤੇ ਚੱਲ ਜਾ ਚੰਗੀ ਚੌਂਕੀ।
ਮਾਤਾ, ਇਹ ਜਨਾਨੀ ਹੋ ਕੇ ਮੇਰੇ ਤੇ ਰੋਅਬ ਪਾਏ, ਮੇਰੇ ਕੋ ਨਹੀਂ ਜਰਿਆ ਜਾਂਦਾ ਇਹ।
ਬੇ ਚੁੱਪ ਕਰ ਬੇ, ਜਰ ਜਾ, ਮੈਂ ਤੈਨੂੰ ਆਖੀ ਜਾਨੀ ਆ। ਸ਼ਰੀਕ ਤੇ ਅੱਗੇ ਕੰਧਾਂ ਨਾਲ ਲੱਗੇ ਹੋਣੇ ਆ ਵੀ ਇਹਨਾਂ ਦੇ ਘਰ ਤਮਾਸ਼ਾ ਲੱਗਾ ਤੇ ਵੇਖਣ ਡਈ ਹੋਣੀ ਓ, ਤੈਨੂੰ ਕੀ ਪਤਾ ਵਾ?
ਹਾਏ ਰੱਬਾ, ਕਿੱਡੀ ਵੱਡੀ ਗਲਤੀ ਕਰ ਲਈ ਮੈਂ ਉੱਥੋਂ ਜ਼ਮੀਨ ਲਿਆ ਕੇ। ਆਪਣੇ ਪੈਰਾਂ 'ਚ ਨਾ ਆਪ ਹੀ ਕੰਡੇ ਖਿਲਾਰ ਲਿਆ। ਹੁਣ ਮੈਂ ਕਾਹਦਾ ਮਾਣ ਕਰਾਂ? ਨਾ ਮੈਂ ਪੈਸਿਆਂ ਦਾ ਮਾਣ ਕਰਨ ਜੋਗੀ ਤੇ ਨਾ ਮੈਂ ਭਰਾ ਦਾ ਕਰਨ ਜੋਗੀ। ਪਿੱਛੇ ਦਾ ਡਰ ਬੜਾ ਹੁੰਦਾ ਵਾ, ਕੋਈ ਵੀ ਗੱਲ ਕਰਦੇ ਤੇ ਮੈਂ ਕਹਿਣਾ ਸੀ ਮੈਂ ਆਪਣੇ ਭਰਾ ਨੂੰ ਦੱਸੂਗੀ, ਜਾਂ ਮੈਂ ਉਸੇ ਵੇਲੇ ਫੋਨ ਕਰਨਾ ਤੇ ਮੇਰੇ ਭਰਾ ਨੇ ਭੱਜੇ ਆਉਣਾ ਸੀ। ਜਿਹੜੇ ਬੰਦੇ ਨੇ ਮੇਰੇ ਤੇ ਕਦੀ ਹੱਥ ਨਹੀਂ ਸੀ ਚੁੱਕਿਆ, ਕਦੀ ਦਬਕਾ ਨਹੀਂ ਸੀ ਮਾਰਿਆ, ਉਹ ਅੱਜ ਮੇਰੇ ਗਲੇ ਨੂੰ ਪਿਆ। ਤੇ ਜੇ ਮੈਨੂੰ ਕੁਛ ਕਰ ਦਿੰਦਾ ਤੇ ਨਾ ਮੇਰੇ ਭਰਾ ਨੂੰ ਪਤਾ ਲੱਗਣਾ ਸੀ। ਇਹਨਾਂ ਨੇ ਤੇ ਮੇਰਾ ਫੋਨ ਕਰਨਾ ਵੀ ਬੰਦ ਕੀਤਾ।
ਮਰਨਾ ਤੇ ਮਰ ਜੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਰਹੀ ਮੰਨੂ ਦੀ ਗੱਲ, ਜਿਹੜੀ ਉਹ ਬਾਹਰ ਇਹਨੂੰ ਚੁੱਕਣਾ ਦਿੰਦੀ ਹੈ ਨਾ, ਤੇ ਆ ਕੇ ਮੇਰੇ ਨਾਲ ਗੱਲ ਕਰੇ। ਇੱਥੇ ਕਰਕੇ ਉਹਦੇ ਖਸਮ ਨੂੰ ਕਰਤਾ ਵਾ ਫੋਨ ਵੀ ਸਮਝਾ ਲੈ ਇਹਨੂੰ। ਜੇ ਉਹ ਨਾ ਸਮਝਾਊਗਾ ਫਿਰ ਮੈਂ ਨਹੀਂ ਵੇਖਣਾ ਵੀ ਮੇਰੀ ਭਾਬੀ ਕੌਣ ਵਾ, ਤੇ ਮੈਂ ਫਿਰ ਚੰਗੀ ਤਰ੍ਹਾਂ ਉਹਨੂੰ ਵੀ ਸਮਝਾ ਲੈਣਾ ਈ ਓ।
ਪੁੱਤ, ਜੇ ਤਾਂ ਮੈਂ ਮੰਨੂ ਨੂੰ ਸਮਝਾ ਲੈਣੀ ਆ ਨਾ, ਮੰਨੂ ਨੂੰ ਡਰਾਵੇ ਮਾਰੇ ਆ, ਤੇ ਇਹ ਤਾਂ ਹੀ ਉਹਨੂੰ ਵੀ ਆ ਲੈਂਦੇ। ਕੋਈ ਗੱਲ ਨਹੀਂ, ਜੇ ਫੋਨ ਕਰਤਾ ਵਾ ਨਾ, ਆ ਲੈਂਦੇ ਲੱਖੇ ਨੂੰ। ਵੇਖੀ ਤਾਂ ਸਹੀ, ਜਿਹੜਾ ਉਹ ਵੀ ਉਹਦੀ ਬੋਲੀ ਬੋਲਦਾ ਸੀ ਨਾ ਫੋਨ ਤੇ, ਤੇ ਉਹਨੂੰ ਵੇਖੀ ਮੈਂ ਕਿੱਦਾਂ ਜਰਾ ਕੁ ਸਮਝਾਉਣੀ ਆ ਵੀ ਆਹ ਆ ਕਰਤੂਤਾਂ ਕਰਨ ਡਈ ਓ। ਉਹਨੇ ਅਜੇ ਕਿਹੜੀਆਂ ਵੇਖੀਆਂ, ਇਹਦੀਆਂ ਸੁਣੀਆਂ ਵਾ, ਉਹਦੇ ਹੁੰਦਿਆਂ ਚੰਗੀ ਬਣ ਜਾਂਦੀ ਆ।
ਉਹ ਹੈ ਹੀ ਨਹੀਂਗਾ ਇੰਨੇ ਜੋਗਾ ਉਹ ਮਾਤਾ, ਉਹ ਇੰਨੇ ਜੋਗਾ ਹੋਵੇ ਇੱਥੇ ਤੱਕ ਗੱਲਾਂ ਹੀ ਨਾ ਪਹੁੰਚਣ।
ਕੀ ਪਤਾ ਕੀ ਉਹਨੂੰ ਪੜ੍ਹਾਈਆਂ ਪੜ੍ਹਾਉਂਦੀ ਆ। ਉਦਣ ਵੇਖਿਆ ਫੋਨ ਤੇ ਉਹਦੀ ਬੋਲੀ ਬੋਲੀ ਜਾਂਦਾ ਸੀ, ਉਹਦੀ ਬੋਲੀ ਬੋਲੀ ਜਾਂਦਾ ਸੀ। ਤੇ ਕੋਈ ਗੱਲ ਨਹੀਂ, ਜੇ ਉਹਨੂੰ ਮੈਂ ਸਾਰੇ ਕੰਮ ਸਮਝਾ ਲੂੰਗੀ, ਸਾਰੀਆਂ ਗੱਲਾਂ ਵੀ ਸਮਝਾ ਲੈਣੀਆਂ। ਤੂੰ ਚੁੱਪ ਕਰ, ਤੂੰ ਨਾ ਏਡਾ ਕਾਹਲਾ ਪਾਓ, ਹੌਸਲੇ ਕੋ ਕੰਮ ਲਈਦਾ ਹੁੰਦਾ ਵਾ, ਤੈਨੂੰ ਕੀ ਪਤਾ ਵਾ।
ਚੱਲ ਮੈਂ ਫੁੱਲਾਂ ਨੂੰ ਪਾਣੀ ਪਾ ਹੀ ਦੇਵਾਂ। ਇੱਕ ਨਾ ਆਵਾਜ਼ ਬੜੀ ਆਉਣ ਡਈ ਇੱਧਰ ਰੌਲੇ ਦੀ। ਮੇਰੇ ਹਿਸਾਬ ਨਾਲ ਤਾਂ ਲੱਗਦੇ ਦੋਵੇਂ ਜੀ ਫੇਰ ਲੜਨ ਲੱਗ ਪਏ ਓ। ਜੇ ਉਹਨੂੰ ਕਿਹਾ ਵਾ ਕਵਲ ਨੂੰ ਵੀ ਤੂੰ ਹੀ ਚੁੱਪ ਕਰ ਜਾ, ਜੇ ਉਹ ਨਹੀਂ ਹਟਦਾ ਹੈਗਾ, ਨਾ ਇਹ ਹਟਦੀ ਤੇ ਨਾ ਉਹ ਹੀ ਮੰਨਦਾ ਹੈਗਾ ਮਾਸਾ ਜਿੰਨਾ। ਕਲਾ ਤੇ ਫੇਰ ਏਦਾਂ ਤਾਂ ਮੁੱਕਣੀ ਨਹੀਂ ਹੈਗੀ, ਜੇ ਦੋਵੇਂ ਜਾਣੇ ਆਡੇ ਫੇਰੇ ਲਈ ਜਾਣਗੇ ਤੇ। ਫੋਨ ਪਤਾ ਨਹੀਂ ਕਿਹਦਾ ਆ ਗਿਆ ਈ, ਵੇਖਾਂ ਭਲਾ ਪਹਿਲਾਂ। ਇਹਨਾਂ ਦਾ ਫੋਨ ਇਸ ਵੇਲੇ।
ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ?
ਹਾਂ, ਠੀਕ ਠਾਕ, ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਠੀਕ, ਹਾਲ ਚਾਲ ਕਾਹਦੇ ਆ? ਘਰ 'ਚ ਤੁਸੀਂ ਕੀ ਪਵਾੜਾ ਪਾਇਆ ਨਵਾਂ ਹੀ?
ਨਵਾਂ ਪਵਾੜਾ ਪਾਇਆ? ਕਾਹਦਾ ਨਵਾਂ ਪਵਾੜਾ ਪਾਤਾ?
ਹਾਂ, ਨਵਾਂ ਪਵਾੜਾ ਹੀ ਆ ਕਿ ਹੀਰੇ ਨੇ ਯਾਰ ਕਹਿ ਦੀ ਬੇਇੱਜ਼ਤੀ ਕੀਤੀ ਮੇਰੀ।
ਕਿਹੜੀ ਗੱਲ ਤੋਂ?
ਹੈਂ, ਪਹਿਲਾਂ ਤੇ ਤੂੰ ਤੇਰੀ ਬੇਇੱਜ਼ਤੀ ਕਰਦੀ ਰਹੀਆਂ ਵਾ ਦੋਵੇਂ ਜਾਣੀਆਂ ਰਲ ਕੇ, ਹੈਂ, ਨੌ ਸਾਸੀ ਤੇਰੇ ਦੁਆਲੇ ਹੋਈਆਂ ਰਹੀਆਂ। ਬਾਅਦ ਚ ਹੁਣ ਤੂੰ ਫੇਰ ਕਮਲ ਦੀ ਸਾਈਡ ਲੈਣ ਡੈ ਪਈ ਆ। ਕੀ ਗੱਲ, ਨਿਆਣੇ ਪਾਲਣੇ ਕਿ ਨਹੀਂ?
ਨਹੀਂ, ਮੈਂ ਤੇ ਕਿਸੇ ਨੂੰ ਵੀ ਕੁਛ ਨਹੀਂ ਕਿਹਾ ਹੈਗਾ, ਮੈਂ ਤੇ ਆਪਣੇ ਘਰ ਵਾਂ, ਉਹ ਆਪਣੇ ਘਰ ਉੱਧਰ।
ਨਹੀਂ, ਏਦਾਂ ਨਹੀਂ ਨਾ, ਮੈਨੂੰ ਆਹ ਬਹੁਤ ਜ਼ਿਆਦੀਆਂ ਗੱਲਾਂ ਕੀਤੀਆਂ। ਇਹ ਵੇਖ ਲਾ ਵੀ ਜੇ ਤੇ ਤੂੰ ਕਮਲ ਦੀ ਸਾਈਡ ਲੈਣੀ ਆ ਤੇ ਨਾ ਤੈਨੂੰ ਕੋਈ ਫੋਨ ਆਊ ਤੇ ਨਾ ਤੈਨੂੰ ਖਰਚਾ ਹੀ ਆਊਗਾ ਜੀ ਕੱਲ ਤੋਂ।
ਨਹੀਂ, ਇਹ ਕਿੱਦਾਂ ਦੀ ਗੱਲ ਹੋ ਗਈ? ਤੇ ਮੈਂ ਤੇ ਕੋਈ ਮਾੜੀ ਨਾ ਚੰਗੀ ਕਿਸੇ ਨੂੰ ਕਵਾਂ ਤੇ ਮੇਰੇ ਦੁਆਲੇ ਐਵੇਂ ਹੋਈ ਜਾਂਦੇ ਤੁਸੀਂ ਵੀ ਨਾਲ।
ਨਾਲ ਕੋ ਮੇਰੇ 20 20 ਗੱਲਾਂ ਕੀਤੀਆਂ ਯਾਰ ਹੀਰੇ ਨੇ। ਉਹ ਛੋਟਾ ਹੀ ਆ ਮੇਰੇ ਤੋਂ, ਤੈਨੂੰ ਵੀ ਪਤਾ ਨਾ, ਤੇ ਵੱਡੇ ਨੂੰ ਤੇ ਗੱਲ ਕਰਨ ਦਾ ਫਰਜ਼ ਉਹਦਾ ਬਣਦਾ ਹੀ ਨਹੀਂਗਾ ਮਾੜੀ ਚੰਗੀ ਗੱਲ ਕਰਨ ਦਾ। ਚਲੋ ਉਹਦਾ ਰਾਜਬਾਜੀ ਠੀਕ ਠਾਕ ਆ, ਵਾਧੂ ਦੀ ਬੇਇੱਜ਼ਤੀ ਕੀਤੀ ਯਾਰ ਉਹਨੇ ਮੇਰੇ ਨਾਲ।
ਇਹ ਤੇ ਜਾਣ ਕੇ ਬੇਇੱਜ਼ਤੀ ਕਰਨ ਡੇ ਨਾ ਕਿਸੇ ਨੂੰ ਮਾੜੀ ਨਾ ਚੰਗੀ ਕਹੀਏ। ਜੇ ਹੁਣ ਇੱਕ ਪਾਸੇ ਤਾਂ ਵੀ ਨੀ ਟਿਕ ਕੇ ਬਹਿਣ ਦਿੰਦੇ, ਹੁਣ ਤੁਹਾਨੂੰ ਚੁੱਕਣਾ ਦੇਈ ਜਾਂਦੇ ਵੀ ਇਹ ਵੀ ਦੁਆਲੇ ਚੜ ਪਏ।
ਇਹ ਤਾਂ ਹੁਣ ਪਤਾ ਨਹੀਂ, ਉਹ ਵੇਖ ਲਾ ਵੀ ਆਪਣਾ ਪੜਿਆ ਵਿਚਾਰ, ਨਿਆਣੇ ਵੀ ਪਾਲਣੇ ਤੇ ਤੂੰ ਆਪਣਾ ਕੰਮ ਕਰ ਤੂੰ, ਤੇ ਤੂੰ ਜ਼ਿਆਦਾ ਸਾਈਡ ਲੈਣ ਦੀ ਨਹੀਂ ਹੈਗੀ ਲੋੜ ਕੰਬਲ ਦੀ। ਉਹਨਾਂ ਦਾ ਪਤਾ ਨਹੀਂ ਅੱਜ ਅਲੱਗ ਵਾ, ਕੱਲ ਨੂੰ ਫੇਰ ਉਹਨਾਂ ਇਕੱਠੇ ਹੋ ਜਾਣਾ, ਇੱਕੋ ਮਿੱਕ ਹੋ ਜਾਣਾ ਤੇ ਸਾਨੂੰ ਫੇਰ ਨਹੀਂ ਕਿਸੇ ਨੇ ਪੁੱਛਣਾ ਘਰ 'ਚ।
ਮੈਂ ਤੇ ਅੱਗੇ ਨੀ ਚੜ ਕੇ ਉਹਨੂੰ ਕੁਛ ਕਹਿੰਦੀ ਹੈਗੀ ਮਾੜੀ ਚੰਗੀ, ਮੈਨੂੰ ਤਾਂ ਐਂ ਵਾਧੂ ਦੀ ਬਦਨਾਮੀ ਮਿਲ ਜਾਂਦੀ, ਉਹ ਗੱਲ ਆ ਵੀ ਚੰਗਾ ਕਰੋ ਤੇ ਬਦਨਾਮੀ ਮਿਲਣੀ ਆ।
ਉਹ ਤਾਂ ਤੈਨੂੰ ਪਹਿਲਾਂ ਪਤਾ ਵੀ ਜਿਹੜਾ ਅੱਜ ਕੱਲ ਜ਼ਮਾਨਾ ਦਾ ਜਿਹੜਾ ਚੰਗਾ ਕਰਦਾ ਕਿ ਨਹੀਂ ਤੇ ਜੁੱਤੀਆਂ ਵੀ ਉਹਦੇ ਪੈਂਦੀਆਂ ਵਾ, ਹੋਰ ਨਹੀਂ ਕਿਸੇ ਦੇ ਵੀ। ਤੇ ਤੂੰ ਚੰਗੀ ਨਾ ਜ਼ਿਆਦਾ ਕਰਕੇ ਬਣ, ਤੂੰ ਆਪਣਾ ਆਪ ਰੋਟੀ ਪਾਣੀ ਖਾ ਤੇ ਮਜ਼ੇ ਕਰ, ਆਪਣੇ ਘਰ ਬਹਿ ਤੂੰ ਰਮਾਨਾ, ਤੇ ਜ਼ਿਆਦਾ ਉਹਨਾਂ ਦੀ ਹਮਦਰਦੀ ਜਤਾਉਣ ਦੀ ਜ਼ਰੂਰਤ ਨਹੀਂ ਕੋਈ ਵੀ ਹੈਗੀ।
ਨਹੀਂ, ਮੈਂ ਤਾਂ ਕਿਸੇ ਨੂੰ ਵੀ ਮਾੜੀ ਨਾ ਚੰਗੀ ਕਵਾਂ, ਐਵੇਂ ਜਾਣ ਕੇ ਤੁਹਾਨੂੰ ਚੁੱਕ ਕੇ ਉਹਨੇ ਫੋਨ ਲਾਤਾ ਵਾ, ਪਤਾ ਨਹੀਂ ਹੁਣ ਤੁਹਾਨੂੰ ਕੀ ਕਿਹਾ ਮਾੜਾ ਚੰਗਾ ਕੀ ਨਹੀਂ ਕਿਹਾ। ਇਹ ਤੇ ਮੇਰੇ ਨਾਲ ਗੱਲ ਕਰ ਲੈਂਦਾ, ਜਿਹੜੀ ਭਰਾ ਸੀ ਮੇਰੇ ਨਾਲ ਕਰ ਲੈਂਦਾ, ਤੁਹਾਨੂੰ ਜੀ ਫੋਨ ਲਾ ਕੇ ਡਿਆ ਵਾ।
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਉਹ ਵੀ ਜਾਂ ਕੀ ਹੈਗਾ ਕੀ ਨਹੀਂ, ਮੈਂ ਤਾਂ ਫੋਨ ਤੇ ਤੇ ਇੰਨੀ ਕੁ ਗੱਲ ਕੀਤੀ ਉਹਨੇ ਤੇ ਕਹਿ ਦੀ ਬੇਇੱਜ਼ਤੀ ਕੀਤੀ ਹੈ ਮੇਰੀ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਇਹਨਾਂ ਦਾ ਚੱਲਦਾ ਰਹਿੰਦਾ ਵਾ, ਇਹ ਮੁੱਕਾ ਕਿੱਦਣ ਵਾ? ਜੇ ਹੁਣ ਉਹ ਆ ਗਿਆ ਬਾਹਰੋਂ ਤੇ ਹੁਣ ਇਹ ਆਣ ਕੇ ਡਹਿ ਪਿਆ, ਪਹਿਲਾਂ ਮਾਤਾ ਨਹੀਂ ਘੱਟ ਹੁੰਦੀ, ਹੁਣ ਇਹਦੀ ਵਾਰੀ ਆ ਗਈ ਆ।
ਮਾਤਾ ਵੀ ਨਾਲ ਹੀ ਕਿ ਮਾਤਾ ਵੀ ਨਾਲ ਡੇ ਹੀ ਗੱਲ ਕਰਨ, ਮਾਤਾ ਨੇ ਵੀ ਬੇਇੱਜ਼ਤੀ ਕੀਤੀ, ਹੀਰੇ ਨੇ ਦੋਵਾਂ ਮਿਲ ਕੇ ਕੀਤੀ ਆ ਕੇ।
ਅੱਛਾ, ਦੋਵੇਂ ਜਾਣੇ ਫਿਰ ਮਾਂ ਪੁੱਤ ਹੀ ਡਏ ਸੀ।
ਮਾਂ ਪੁੱਤ ਹੀ ਕਿ।
ਠੀਕ ਆ, ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਮੈਂ ਨਹੀਂ ਕਿਸੇ ਦੀ ਵੀ ਗੱਲ ਕਰਦੀ, ਮੈਂ ਆਪਣੇ ਘਰ ਆ, ਮੈਨੂੰ ਕੀ ਲੋੜ ਇਹਨਾਂ ਦੇ ਵਿੱਚ ਆਉਣ ਦੀ।
ਆ ਤੇ ਤਾਂ ਤੈਨੂੰ ਆਖਿਆ ਵੀ ਆਪਣਾ ਗਫਾ ਪਾਣੀ ਪਕਾ ਤੇ ਨਿਆਣੇ ਪਾਲ, ਰੋਟੀ ਪਾਣੀ ਖਾ, ਪ੍ਰਭੂ ਦੇ ਗੁਣ ਗਾ, ਜ਼ਿਆਦੀ ਲੋੜ ਨਹੀਂ ਹੈਗੀ ਸਾਨੂੰ ਇਹਨਾਂ ਦੇ ਵਿੱਚ ਵੜਨ ਦੀ।
ਆ ਚਲੋ ਕੋਈ ਗੱਲ ਨਹੀਂ, ਠੀਕ ਆ, ਤੁਸੀਂ ਕਰੋ ਕੰਮ ਆਪਣਾ, ਮੈਂ ਨਹੀਂ ਕਿਸੇ ਦੀ ਵੀ ਗੱਲ ਕਰਦੀ।
ਆਹੋ।
ਚੰਗਾ।
ਚੰਗਾ।
ਹਾਏ ਰੱਬਾ, ਕਿਤੇ ਮੈਂ ਕਵਲ ਦਾ ਸਾਥ ਦੇ ਕੇ ਤੇ ਗਲਤੀ ਤੇ ਨਹੀਂ ਕਿਤੇ ਕਰ ਲਈ। ਹੁਣ ਜਿੱਦਾਂ ਮੇਰਾ ਬੰਦਾ ਵੀ ਡਹਿ ਪਿਆ ਸੀ ਬੁੜਕਣ, ਉਹ ਤਾਂ ਅੱਗੇ ਲਾਈ ਲੱਗ ਵਾ, ਉਹਨੇ ਝੱਟ ਪਿੱਛੇ ਲੱਗ ਜਾਣਾ ਵਾ। ਜਿੱਦਾਂ ਕਹਿੰਦਾ ਮੈਂ ਇਹ ਖਰਚਾ ਨੀ ਤੈਨੂੰ ਪਾਉਣਾ ਤੇ ਮੈਂ ਕਿੱਥੋਂ ਪਿੱਛੋਂ ਲਿਆਣ ਕੇ ਨਿਆਣੇ ਪੜ੍ਹਾ ਲੂੰਗੀ, ਮੇਰਾ ਮਾਂ ਪਿਓ ਤਾਂ ਅੱਗੇ ਉਹਨੇ ਜੋਗਾ ਵਾ। ਇਹ ਤਾਂ ਜਿੱਦਾਂ ਇਹਨਾਂ ਦੇ ਝੱਟ ਮਾੜੀ ਜਿਹੀ ਗੱਲ ਹੁੰਦੀ ਆ ਤੇ ਝੱਟ ਚੁੱਕ ਕੇ ਫੋਨ ਲਾਤਾ ਵਾ ਵੀ ਤੁਸੀਂ ਕੋਈ ਮਾੜੀ ਮੋਟੀ ਸ਼ਰਮ ਕਰੋ। ਮੈਂ ਤੇ ਫਿਰ ਵੀ ਚੱਲ ਭਲਾ ਕਰਦੀ ਵੀ ਚੱਲ ਕੋਈ ਗੱਲ ਨਹੀਂ, ਮੇਰੇ ਨਾਲ ਕਰ ਲਈਆਂ, ਮੈਂ ਕੋ ਨਾ ਹੁਣ ਕੋਈ ਵੀ ਏਦਾਂ ਦੀਆਂ ਗਲਤੀਆਂ, ਪਰ ਇਹ ਨੀ ਕਿਸੇ ਗੱਲ ਤੇ ਆਉਂਦੀ ਹੈਗੀ ਮਾਤਾ ਸਾਡੀ ਤੇ ਬਹੁਤ ਜ਼ਿਆਦੀ। ਹੁਣ ਓਦਾਂ ਨਾ ਨਾਲ ਇੱਕ ਮੁੰਡੇ ਨੂੰ ਰਲਾ ਲਿਆ ਇਹਨੇ ਨਾਲ ਵੀ ਤੇਰਾ ਵੱਡਾ ਵੀਰ ਵਾ, ਜਿਹੜੀ ਤੂੰ ਗੱਲ ਕਰਨੀ ਤੂੰ ਮੇਰੇ ਨਾਲ ਇੱਥੇ ਕਰ ਲਾ, ਤੂੰ ਜੀ ਉਹਨੂੰ ਦੱਸਣ ਪਿਆ ਵਾ ਝੱਟ ਉੱਠ ਕੇ।
ਬਸ ਠੀਕ ਆ, ਇਹਨਾਂ ਫੋਨਾਂ ਨੇ ਰੋਟੀਆਂ ਦੇਣੀਆਂ ਤੁਹਾਨੂੰ, ਇਹੋ ਖਾ ਲਿਓ ਰਾਤ ਨੂੰ ਪੱਕੀਆਂ। ਪੱਠੇ ਲਿਆਉਣ ਵਾਲੇ ਆ, ਪਹੂ ਅੰਦਰ ਕਰਨੇ ਆ ਤੇ ਫੋਨ 'ਚ ਹੀ ਲੱਗਾ ਵਾਂ, ਉਹ ਕਿਹੜੇ ਵੇਲੇ ਲਿਆਉਣੇ ਆ?
ਮੈਨੂੰ ਠੇਕਾ ਨਹੀਂ ਆ ਪੱਠਿਆਂ ਦਾ, ਮੈਂ ਬਾਹਰ ਵੀ ਕੰਮ ਕਰਾਂ ਤੇ ਇੱਥੇ ਵੀ ਕੰਮ ਕਰਾਂ। ਹੁੰਦਾ ਤੇ ਕਰ ਲੋ ਤੇ ਮੇਰੇ ਵੱਲੋਂ ਭਾਵੇਂ ਵੇਚ ਦੋ।
ਉਹ ਰੱਬ ਦਾ ਵਾਸਤਾ, ਵੇਚ ਤੇ ਤੂੰ ਆਖਣ ਡਿਆ ਵਾ ਤੇ ਮੈਂ ਚਾਹ ਕਾਹਦੀ ਪੀਆ ਕਰਨੀ ਆ, ਕਿੱਥੋਂ ਲੈ ਆਉਣਾ ਦੁੱਧ?
ਮੈਨੂੰ ਤੇ ਬਹੁਤ ਚਾਹ ਮਿਲਦੀ ਆ ਅੱਗੇ, ਠੀਕ ਨੀ? ਮੈਂ ਤੇ 4 ਦਿਨ ਆਇਆ ਵਾਂ, ਜਿੱਥੋਂ ਪੀਣੀ ਆ ਪੀ ਲੋ, ਮੈਨੂੰ ਕੀ ਕਹਿੰਦੇ ਜੇ?
ਜੇ ਰੱਖੇ ਆ ਤੇ ਘਰ ਦਾ ਗੁਜ਼ਾਰਾ ਬੜਾ ਵਧੀਆ ਚੱਲਣ ਡਿਆ ਵਾ, ਵੇਖ ਲਓ ਵੇਚ ਕੇ, ਤੁਹਾਨੂੰ ਪਤਾ ਲੱਗ ਜੂਗਾ ਵੀ ਦੀਨ ਦੁਨੀਆ ਕਿੱਥੇ ਵਸਦੀ ਆ।
ਕੋਈ ਗੱਲ ਨਹੀਂ, ਪਤਾ ਹੀ ਆ ਪਤੇ ਨੂੰ ਕੀ ਹੋਇਆ ਵਾ ਉੱਥੇ। ਆਪਣਾ ਵੇਖੋ ਤੁਸੀਂ ਹਿਸਾਬ ਕਿਤਾਬ।
ਆਪਣਾ ਤੇ ਮੈਂ ਹੁਣ ਬੁੱਢਾ ਹੋਇਆ, ਮੇਰੇ ਕੋਲ ਕਿੰਨਾ ਕੁ ਮੈਂ ਕਰੀ ਜਾਊਂਗਾ ਮੈਂ, ਮੇਰੇ ਹੱਡ ਹੁਣ ਨਹੀਂ ਗੇ ਤੁਰਦੇ, ਬਥੇਰੀ ਕਮਾਈ ਕਰਤੀ ਆ।
ਉਹ ਤੁਰਦੇ ਆ ਚੰਗੇ ਭਲੇ ਅਜੇ, ਲੋਕਾਂ ਦੇ ਬੁੱਢੜੇ ਹੋਏ ਤੁਰੇ ਫਿਰਨ ਡਏ ਆ ਉਹ, ਤੁਸੀਂ ਹੁਣੇ ਅਜੇ ਬੁੱਢੜੇ ਹੋ ਗਏ ਤੁਸੀਂ।
ਉਹ ਰੇੜ੍ਹੀ ਲਿਆ ਕੇ ਲੱਗਦੀ ਆਪਣੀ ਤੇ ਲੈ ਆਈਏ ਪੱਠੇ ਦਾ।
ਮੈਂ ਨਹੀਂ ਜਾਣਾ ਜੂਣਾ ਪੱਠਿਆਂ ਪੁੱਠਿਆਂ ਨੂੰ, ਸਿੱਧੀ ਗੱਲ ਆ। ਹਾਂ।
ਨਹੀਂ ਜਾਣਾ ਤੇ ਆਹ ਲੈ ਆਹ।
ਸੁੱਟਤੀ ਤੇ ਸੁੱਟਤੀ ਰਵੇ, ਮੈਨੂੰ ਅਹਿਸਾਨ ਕਰਦੇ ਜੇ। 2 ਕਿਲੋ ਦੁੱਧ ਲਿਆਂਦਾ ਹੋਵੇ, ਮੁੱਕਦਾ ਨਹੀਂ ਆ।
ਕੋਈ ਨਹੀਂ, ਜਿੱਦਣ 2 ਕਿਲੋ ਲਿਆਣ ਕੇ ਪੀਓਗੇ ਨਾ, ਪਤਾ ਉਦਣ ਲੱਗਣਾ ਤੁਹਾਨੂੰ। ਅਜੇ ਠੰਡੇ ਦੁੱਧ ਫੂਕਾਂ ਦੇਣ ਡਏ ਆ, ਕੁਛ ਸੋਚ ਲਓ। ਉਹ ਜਾ ਕੇ ਚੌਂਕੇ 'ਚ ਬੁੜ੍ਹੀਆਂ ਦੇ ਸਿਰਹਾਣੇ ਚੜ੍ਹ ਕੇ ਬਹਿ ਨਾ, ਕੋਈ ਸੋਝੀ ਹੈ ਕਿ ਨਹੀਂ ਘਰ ਦੀ?
ਹੈਗੀ ਆ ਮੈਨੂੰ ਸੋਝੀ, ਮੇਰੇ ਕੋਲ ਨਹੀਂ ਖੁਰ ਮਧਾਏ ਜਾਂਦੇ। ਕਰਦੇ ਰਹੋ ਜੋ
ਨਹੀਂ ਮਧਾਏ ਜਾਂਦੇ ਤੇ ਗਾਂਹ ਦਫਾ ਹੋ ਮਰੋ ਕਿਤੇ। ਜਾਨ ਹੀ ਖਾਲੀ, ਮੈਂ ਵੀ ਬਹਿ ਚੱਲਿਆ, ਰਹਿਣ ਦਿਓ ਅੱਜ ਇਹਨਾਂ ਨੂੰ ਏਦਾਂ ਹੀ।
ਲੈ, ਆ ਵੇ, ਦੁੱਧ ਪਾ ਕੇ ਤੇ ਪੀਂਦੀ ਆ, ਐਵੇਂ ਤੇ ਨਹੀਂ ਝੋਟੇ ਵਾਂਗੂ ਫਿੱਟੀ। ਉਹ ਗੱਲ ਸਾਡੇ ਨਾਲ ਡਈ ਸੀ ਲੜਨ ਮਾਂ ਪੁੱਤਾਂ ਦੇ ਨਾਲ। ਇਹੋ ਦੁੱਧ ਜਿਹੜਾ ਨਾ ਇਹਨੇ ਪਾਇਆ, ਇਹ ਮੈਂ ਪੀਨੀ ਆ, ਵਿੱਚ ਮਿੱਠਾ ਹੋਰ ਪਾ ਕੇ ਨਾ ਤੇ ਕਰਕੇ ਇਹਨੂੰ ਗਰਮ ਤੇ ਫੇਰ ਮੈਂ ਪੀਨੀ ਆ। ਠੰਡਾ ਹੋ ਗਿਆ ਵਾ, ਰੱਖ ਗਈ ਆ। ਸਾਨੂੰ ਕਿਤੇ ਚਾਹ ਦੇ ਘੁੱਟ ਦਾ ਨਹੀਂ ਆਸਰਾ। ਤੇ ਧਰਨ ਲੱਗਿਆ ਦੁੱਧ ਤੱਤਾ, ਉਦੋਂ ਰੋਂਦੀ ਆ, ਉਦੋਂ ਆਂਹਦੀ ਵੀ ਮੈਨੂੰ ਨਹੀਂ ਧਰਨਾ ਆਉਂਦਾ। ਤੇ ਹੁਣ ਵੇਖ ਲਾ, ਵੇਖ ਲਿਆ ਵੀ ਪਤੀਲੇ 'ਚ ਦੁੱਧ ਧਰਿਆ ਵਾ ਤੇ ਕਿਹੜਾ ਵੇਲਾ ਵਾ, ਮੈਂ ਦਬਾ ਦਬ ਪੀ ਲਾਂ। ਪੀਣ ਤੈਨੂੰ ਮੈਂ ਵੀ ਨਹੀਂ ਦਿੰਦੀ। ਮੈਂ ਵੀ ਕੌਣ ਵਾਂ? ਮੈਂ ਵੀ ਕੰਤੋ ਵਾਂ। ਵੇਖੀਂ ਤੇ ਸਹੀ। ਹਾਂ, ਹੱਦ ਹੋ ਗਈ ਕਵਲ ਤੇਰੇ ਵਾਲੀ। ਅਸੀਂ ਮਾਂ ਪੁੱਤ ਉਦਾਂ ਹੀ ਵੇਂਹਦੇ ਰਹਿੰਦੇ ਆਂ। ਤੇ ਆਪ ਦੁੱਧ ਗਰਮ ਕਰ ਕਰਕੇ ਪੀਣ ਡਈ, ਹੁਣ ਹੌਸਲਾ ਵੀ ਨਹੀਂ ਪਿਆ ਪੀਣ ਦਾ। ਏਦਾਂ ਕਰਦੀ ਆਂ, ਦੁੱਧ ਨੂੰ ਪੀ ਕੇ ਨਾ।
ਆਹ, ਕਿੰਨਾ ਸਵਾਦ ਦੁੱਧ ਵਾ, ਨਿੱਕੀ ਮਲਾਈ ਆ ਕਿਤੇ। ਹੂੰ। ਦੁੱਧ ਪੀ ਕੇ ਨਾ ਹੁਣ ਘੜੀ ਸੌਂ ਲੈਣੀ ਆ, ਆਪੇ ਰੋਟੀ ਪਾਣੀ ਕਰਦੀ ਰਹੂਗੀ। ਮੈਂ ਤਾਂ ਨਹੀਂ ਇੱਧਰ ਹੁਣ ਚੌਂਕੇ ਵੱਲ ਆਉਣਾ, ਵੇਖੀ ਜਾਊਗੀ। ਪੱਕ ਜਾਣੀਆਂ ਰੋਟੀਆਂ, ਫੇਰ ਆਣ ਕੇ ਖਾ ਲੂੰਗੀ। ਹਾਂ, ਮਜ਼ਾ ਹੀ ਆ ਗਿਆ ਅਤੇ ਢਿੱਡ ਹੀ ਭਰ ਗਿਆ ਜੀ। ਹੁਣ ਸੌਂਨੀ ਆ 2 ਕੁ ਘੰਟੇ। ਵੇਖਾਂ ਕਿੱਦਾਂ ਸੁੱਤੀ ਆ, ਮਾੜੀ ਜੀ ਗੱਲ ਕੀ ਕਹਿਤੀ, ਉਸੇ ਵੇਲੇ ਬੂਥਾ ਵੱਟ ਕੇ ਤੇ ਪੈ ਗਈ ਆ। ਚੱਲ ਜਾ ਕੇ ਤੇ ਰੋਟੀ ਟੁੱਕ ਕਰ।
ਤੇ ਕਰ ਲੋ ਰੋਟੀ ਟੁੱਕ, ਮੇਰੇ ਹੱਥ ਪਿਆ ਵਾ।
ਹੱਥ ਨਹੀਂ ਪਿਆ ਤੇ ਹੋਰ ਕਿਹਦੇ ਪਿਆ ਵਾ? ਮੇਰੇ ਕੋ ਨਹੀਂ ਪੱਕਦੀਆਂ ਤੇ ਨਾ ਮੈਂ ਪਕਾਉਣੀਆਂ ਹੀ ਆ।
ਤੇਰੇ ਕੋ ਪੱਕਦੀਆਂ ਨਹੀਂ ਆ ਤੇ ਤੇਰੇ ਕੋ ਬਸ ਆਹ ਜ਼ਬਾਨ ਚੱਲਦੀ ਆ, ਕਦੀ ਮੁੰਡੇ ਨੂੰ ਚੁੱਕਣਾ ਦੇਤੀ ਤੇ ਕਦੀ ਤੂੰ ਕਿਸੇ ਨੂੰ ਦੇਤੀ।
ਨਹੀਂ, ਮੇਰੀ ਜ਼ਬਾਨ ਚੱਲਦੀ ਆ? ਤੂੰ ਤਾਂ ਮੁੰਡੇ ਨਾਲ ਇੰਨੀ ਜ਼ਬਾਨ ਚਲਾਉਣ ਡਈ, ਸਗੋਂ ਤੈਨੂੰ ਮੈਂ ਹਟਾਇਆ ਵਾ, ਉਹਨੂੰ ਹਟਾਇਆ ਲੱਗਾ ਹੀ ਨਾ ਤੇਰੀਆਂ ਰਗਾਂ ਘੁੱਟਣ, ਸਗੋਂ ਘੁੱਟ ਦਿੰਦਾ, ਮੈਂ ਤਾਂ ਨਹੀਂ ਤੇਰਾ ਸਿਆਪਾ ਹੀ ਨਿਬੇੜ ਦਿੰਦਾ, ਉਹ ਚੰਗਾ ਹੀ ਫਿਰ ਮੈਂ ਪਕਾ ਵੀ ਲੈਂਦੀ। ਤੂੰ ਮੈਨੂੰ ਸਾਹਮਣੇ ਦੇਣ ਡਈ, ਹੁਣ ਮੈਂ ਕਿੱਦਾਂ ਰੋਟੀਆਂ ਪਕਾ ਲਾਂ? ਪਕਾ ਜਾ ਕੇ, ਉੱਠ ਖਲੋ, ਚੰਗੀ ਚੰਨੀ ਆ ਤੇ।
ਬੜੀ ਸੋਹਣੀ ਗੱਲ ਵਾ, ਆਪਣੇ ਪੁੱਤ ਦਾ ਘਰ ਨਾ ਆਪਣੇ ਹੱਥੀਂ ਉਜਾੜਨ ਡਈ ਆ।
ਤੇ ਜੇ ਜਾਣਨ ਵਾਲਾ ਹੋਏ ਤੇ ਜਾਣਨਾ ਹੀ ਪੈਂਦਾ ਵਾ। ਗਾਂਹ ਜਾ, ਮੇਰੇ ਗਾੜੀ ਜ਼ਬਾਨ ਨਾ ਲੜਾ, ਬਚਾ ਜੋ ਦਿੱਤਾ ਤੈਨੂੰ।
ਮੈਂ ਇੱਥੇ ਤੁਹਾਡੇ ਸਿਆਪੇ ਕਰਨ ਨੂੰ ਨਹੀਂ ਆਈ।
ਸਿਆਪੇ ਕਰਨ ਨੂੰ ਨਹੀਂ ਆਈ ਤੇ ਹੋਰ ਤੈਨੂੰ ਵੇਖਣ ਨੂੰ ਆਂਦਾ ਵਾ। ਚੱਲ ਜਾ, ਚੱਲ ਜਾ ਗਾਂਹ। ਇਹ ਮੋੜ ਮੋੜ ਕੇ ਤੇ ਡੇਲੇ ਕੱਢਦੀ ਆ, ਹੱਦ ਹੋ ਗਈ ਇਹਦੇ ਵਾਲੀ। ਲੋਕਾਂ ਦੀਆਂ ਬੁੱਢੀਆਂ ਨਾਲ ਕਈ ਕੁਛ ਹੁੰਦਾ ਵਾ ਤੇ ਲੋਕੀ ਫੇਰ ਉਹ ਗੱਲ ਵੀ ਬੰਦੇ ਦੇ ਅੱਗੇ ਪਿੱਛੇ ਫਿਰਦੀਆਂ ਵਾ। ਇਹ ਤੇ ਕਿਤੇ ਨਾ ਬੁੱਢੀ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ।
ਵਾਸ਼ਰੂਮ ਤੇ ਮੈਂ ਬਾਅਦ ਚ ਹੀ ਜਾਂਦੀ ਆ, ਪਹਿਲਾਂ ਜਿਹੜਾ ਮੱਗ 'ਚ ਮੈਂ ਦੁੱਧ ਪਾਇਆ ਸੀ ਨਾ, ਉਹ ਡੋਲ ਹੀ ਦਵਾਂ, ਐਵੇਂ ਕੋਈ ਪੀ ਲੂਗਾ ਤੇ ਵਿਪਤਾ ਪਊਗੀ। ਮੇਰਾ ਤੇ ਜੀ ਨਹੀਂ ਕਰਦਾ ਵੀ ਇਹ ਕੋਈ ਪੀਵੇ।
ਚੱਲ ਚੰਗਾ ਹੋਇਆ, ਉਹ ਤਾਂ ਇੰਨੀ ਗੱਲ ਹੀ ਇਹਦੀ, ਦਬਕਾ ਮਾਰੋ ਨਾ, ਡਰ ਛੇਤੀ ਜਾਂਦੀ ਆ। ਚੱਲ ਪਕਾ ਰੋਟੀਆਂ, ਮੈਂ ਤੇ ਹੁਣ ਘੜੀ ਨਾ ਰੈਸਟ ਕਰਦੀ ਆ, ਸੌਂਨੀ ਆ। ਆਹ।
ਹਾਏ ਰੱਬਾ, ਦੁੱਧ ਤੇ ਕੋਈ ਪੀ ਵੀ ਗਿਆ ਵਾ। ਜਸ਼ਨ ਤੇ ਸਕੂਲੇ ਗਿਆ ਵਾ ਤੇ ਡੈਡੀ ਉਦਾਂ ਆਪਣੇ ਆਪ ਦੁੱਧ ਪਾ ਕੇ ਪੀਂਦੇ ਨਹੀਂ ਹੁੰਦੇ। ਇਹਨਾਂ ਦੋਵਾਂ ਮਾਂ ਪੁੱਤਾਂ ਚੋਂ ਕਿੰਨੇ ਪੀਤਾ ਹੋਊਗਾ? ਮਾਤਾ ਨੇ ਤੇ ਨਹੀਂ ਲੱਗਦਾ ਵੀ ਪੀਤਾ ਹੋਊਗਾ, ਤੋਤੇ ਵਾਂਗੂ ਉਹਦੀ ਜ਼ੁਬਾਨ ਚੱਲਣ ਡਈ ਸੀ। ਇਹ ਤੇ ਹੁਣ ਨਾ ਮੈਨੂੰ ਵੇਖਣਾ ਪਊਗਾ ਵੀ ਦੋਵਾਂ ਚੋਂ ਕਿਹੜਾ ਸੌਂਦਾ ਵਾ, ਮਾਂ ਸੌਂਦੀ ਆ ਕਿ ਪੁੱਤ ਸੌਂਦਾ ਵਾ। ਗੋਲੀ ਨੇ ਤੇ ਆਪਣਾ ਅਸਰ ਕਰਨਾ ਹੀ ਆ। ਮੈਂ ਚਾਹੁੰਦੀ ਤੇ ਨਹੀਂ ਸੀ ਵੀ ਇਹ ਪੀਣ, ਮੈਂ ਤੇ ਸੋਚਿਆ ਸੀ ਚੱਲ ਰੱਖ ਦਿੰਨੀ ਆ, ਕਿਸੇ ਰੁੱਖ ਰੱਖ ਨੂੰ ਪਾ ਦੂੰਗੀ। ਵੇਖਦੀ ਆ ਹੁਣ ਭਲਾ।
ਐਡਾ ਬੇਸ਼ਰਮਾ, ਪੱਠੇ ਵੀ ਪਾ ਲਏ ਈ ਉਹ ਤੇ ਫੇਰ ਨਹੀਂ ਕਿਤੇ ਘਰੋਂ ਨਿਕਲਿਆ, ਇਹਨੇ ਤੇ ਜਾਨ ਹੀ ਖਾ ਲਈ ਆ। ਮੈਂ ਕਰਾਂ, ਮੈਂ ਵੀ ਹੁਣ ਵੇਚ ਵਾਚ ਦੇਣੇ ਆ, ਦਫਾ ਹੋਏ, ਆਪੇ ਕਰ ਲਿਆ ਕਰਨ ਜੋ ਕਰਨਾ ਇਹਨਾਂ ਨੇ।
ਡੈਡੀ ਤੇ ਕੱਲਾ ਹੀ ਵੇਲੀ ਜਾਪਦਾ ਵਾ ਤੇ ਜਸ਼ਨ ਦਾ ਪਿਓ ਕਿੱਥੇ ਹੋਊਗਾ? ਮੈਨੂੰ ਤੇ ਘਰ ਵੀ ਨਹੀਂ ਕਿਤੇ ਦਿਖਿਆ। ਝਾਤੀ ਤੇ ਮੈਂ ਮਾਰੀ, ਪੁੱਛਾਂ ਭਲਾ ਡੈਡੀ ਨੂੰ। ਡੈਡੀ ਜੀ, ਤੁਸੀਂ ਇਕੱਲੇ ਡਏ ਪੱਠੇ ਪਾਉਣ ਤੇ ਜਸ਼ਨ ਦਾ ਪਿਓ ਕਿੱਥੇ ਆ?
ਉਹ ਮੈਂ ਤੈਨੂੰ ਕੀ ਦੱਸਾਂ ਵੀ ਕੱਲਿਆ ਪਾਉਣ ਡਿਆ ਵਾਂ। ਮੈਨੂੰ ਇਹ ਸਾਰੀ ਉਮਰ ਕੱਲੇ ਨੂੰ ਪਾਉਂਦਿਆਂ ਲੰਘ ਗਈ ਤੇ ਬਾਕੀ ਜਿਹੜੀ ਰਹਿੰਦੀ ਉਹ ਵੀ ਨਿਕਲ ਜਾਣੀ। ਮਾਂ ਦੇ ਗੋਡੇ ਨਾਲ ਬੈਠਾ ਹੋਣਾ ਜੁੜ ਕੇ, ਹੋਰ ਉਹ ਕਿੱਥੇ ਆ?
ਤੁਸੀਂ ਤੇ ਇੰਨੇ ਗੁੱਸੇ ਵਿੱਚ ਵਾਂ, ਤੁਹਾਨੂੰ ਵੀ ਕੁਛ ਕਿਹਾ ਵਾ?
ਗੁੱਸੇ 'ਚ ਪਹਿਲਾਂ ਪੱਠਿਆਂ ਦਾ ਆਖਿਆ ਤੇ ਠੋਕ ਕੇ ਜਵਾਬ ਦਿੱਤਾ, ਆਂਦਾ ਮੇਥੋਂ ਨਹੀਂ ਪੈਂਦੇ ਪੂੰਦੇ, ਵੇਚ ਦੇ ਇਹਨਾਂ ਨੂੰ।
ਦੱਸ ਵੀ ਦਿਹਾੜੀ ਛੁੱਟੀ ਆਏ ਫਿਰ ਕੀ ਜੇ ਤੁਹਾਡੇ ਨਾਲ ਕੋਈ ਕੰਮ ਕਰਾ ਲੈਣਗੇ ਤੇ ਬਸ ਅੱਡੇ ਫਾਹੇ ਲਈ ਜਾਂਦੇ ਦੋਵੇਂ ਮਾਂ ਪੁੱਤ।
ਉਹੀ ਵੀ ਮੈਨੂੰ ਤੇ ਇੰਨਾ ਇੰਨਾ ਔਖਾ ਕੀਤਾ, ਮੈਂ ਹੁਣ ਕੋਈ ਮੇਰੀ ਜ਼ਿੰਦਗੀ ਆ ਵੀ ਸਾਰਾ ਦਿਨ ਸਵੇਰ ਤੋਂ ਉੱਠ ਕੇ ਤੇ ਸਾਰਾ ਦਿਨ ਕਰਦਾ ਰਿਹਾ ਕਰਾਂ, ਰਾਤ ਨੂੰ ਆਕੜ ਕੇ ਸੌਂ ਜਾਂਦਾ ਮੈਂ।
ਡੈਡੀ ਜੀ, ਕਰਨ ਤੇ ਮੇਰੇ ਨਾਲ ਵੀ ਬੜਾ ਕੁਛ ਡਏ ਆ। ਹੁਣ ਫੇਰ ਇਹਨਾਂ ਨੇ ਨਾ ਮੇਰੇ ਗਲੇ ਨੂੰ ਹੱਥ ਪਾਇਆ ਵਾ ਤੇ ਮੈਨੂੰ ਤੇ ਸਮਝ ਨਹੀਂ ਲੱਗਣ ਡਈ ਵੀ ਮੈਂ ਆਪਣੇ ਦੁੱਖ ਕਿਹਨੂੰ ਦੱਸਾਂ। ਢਿੱਡ 'ਚ ਹੀ ਸਭ ਕੁਛ ਪਾ ਕੇ ਤੇ ਤੁਰੀ ਫਿਰਨ ਡਈ ਆ।
ਬੜੀ ਜਾਨ ਇਹਨਾਂ ਨੇ ਤੰਗ ਕੀਤੀ ਮਾਂ ਪੁੱਤਾਂ ਨੇ। ਮੈਂ ਨਾ ਵੀ ਜਾਂ ਤੇ ਮੈਨੂੰ ਮੌਤ ਆ ਜਾਏ ਤੇ ਜਾਂ ਫਿਰ ਇਹ ਮਰ ਜਾਣ, ਗਰਕ ਜਾਣ ਕਿਤੇ।
ਚੱਲ ਡੈਡੀ ਜੀ, ਰਹਿਣ ਦੋ, ਇੰਨਾ ਖਪੋ ਤਪੋ ਨਾ ਤੁਸੀਂ। ਜਿੱਥੇ ਇਹ ਦੁੱਧ ਮੁੱਲ ਲੈ ਕੇ ਪੀਣਗੇ ਨਾ, ਅਸੀਂ ਵੀ ਪੀ ਲਿਆ ਕਰਾਂਗੇ। ਤੇ ਹਾਂ ਮਰਨ ਮਰਾਉਣ ਵਾਲੀਆਂ ਗੱਲਾਂ ਨਾ ਕਰੋ ਤੁਸੀਂ, ਚੰਗਾ ਨਹੀਂ ਲੱਗਦਾ ਵੀ। ਮੈਨੂੰ ਤੇ ਹੁਣ ਇਸ ਘਰ ਦੇ ਵਿੱਚ ਤੁਹਾਡਾ ਤੇ ਮੰਨੂ ਦਾ ਹੀ ਆਸਰਾ, ਹੋਰ ਤੇ ਕਿਸੇ ਦਾ ਨਹੀਂ ਹੈਗਾ ਵੀ।
ਮੁੱਲ ਦਾ ਜਿਹਾ ਲੱਸੀ ਪੀ ਲਈ ਤੇ ਤਿਆ ਦੁੱਧ ਪੀ ਲਿਆ, ਮੁੱਲ ਦੇ ਦੁੱਧਾਂ ਦਾ ਪਤਾ ਹੀ ਹੈ ਤੁਹਾਨੂੰ। ਪਰ ਚਲੋ ਹੁਣ ਕੀ ਕਰਨਾ ਏ, ਚੱਲ ਘਰ ਨੂੰ।
ਹਾਏ ਰੱਬਾ, ਡੈਡੀ ਵਿਚਾਰੇ ਤੇ ਨਾ ਬੜਾ ਹੀ ਤਰਸ ਆਉਣ ਡਿਆ ਵਾ। ਬੁੱਢਾ ਠੇਰਾ ਹੈਗਾ ਵਾ, ਦੱਸ ਜੇ ਤੂੰ ਦਿਹਾੜੀ ਛੁੱਟੀ ਆਇਆ ਵਾ, ਮੁੰਡਾ ਖੁੰਡਾ ਵਾ, ਪੱਠੇ ਪਵਾ ਦੇ। ਪਰ ਨਾ, ਜ਼ੁਬਾਨ ਵੇਖ ਕਿੱਦਾਂ ਚੱਲਦੀ ਓ, ਸੰਘੀ ਮਰੋੜਨ ਤੱਕ ਮੇਰੀ ਜਾਣ ਡਿਆ ਸੀ। ਇਹੋ ਕਿਤੇ ਬਾਪੂ ਨੇ ਇਹਨੂੰ ਪਹਿਲੋਂ ਖਿੱਚ ਕੇ ਰੱਖਿਆ ਹੁੰਦਾ ਨਾ ਤੇ ਜੁਰਤ ਨਹੀਂ ਸੀ ਇਹਦੀ ਬਾਪੂ ਅੱਗੇ ਬੋਲ ਲੇ ਵੀ। ਮੇਰੇ ਨਾਲ ਤੇ ਵਧੀਕੀਆਂ ਕਰਦੇ ਕਰਦੇ ਇਹਨੂੰ ਵਿਚਾਰੇ ਦਾ ਵੀ ਨਾ ਕੌਡੀ ਮੁੱਲ ਨਹੀਂ ਪਾਉਂਦੇ ਕੰਮ ਕਰਨ ਦਾ। ਇਹ ਵੀ ਹੁਣ ਰਹਿਣ ਹੀ ਦਵੇ ਹਾਂ, ਖਸਮਾਂ ਨੂੰ ਖਾਣ ਦੇਣ ਇਹਨਾਂ ਨੂੰ ਜਾ ਕੇ ਕਿਤੇ।
ਉਹ ਪਿਆ ਵਾ ਕੋਈ ਲੰਮੇ, ਵੇਖਾਂ ਨਾ ਮਾਤਾ ਪਈ ਆ ਕਿ ਜਸ਼ਨ ਦਾ ਡੈਡੀ ਪਿਆ ਵਾ। ਇੱਕ ਤੇ ਇਹਨਾਂ ਦੀ ਸਮਝ ਨਹੀਂ ਲੱਗਣ ਡਈ ਦੋਵਾਂ ਜਣਿਆਂ ਦੀ ਵੀ ਇਹ ਕੀ ਕਰਦੇ ਫਿਰਦੇ ਆ। ਅੱਛਾ, ਇਹ ਸੁੱਤਾ ਵਾ ਤੇ ਹੁਣ ਮਾਤਾ ਵੇਖਾਂ ਜਾ ਕੇ ਉਹ ਕੀ ਕਰਨ ਡਈ ਆ। ਦੁੱਧ ਤੇ ਦੋਵਾਂ ਚੋਂ ਇੱਕ ਜਾਣੇ ਨੇ ਪੀਤਾ ਵਾ, ਪਰ ਪੀਤਾ ਕਿੰਨੇ ਇਹ ਨਹੀਂ ਪਤਾ ਲੱਗਣ ਡਿਆ। ਹਾਏ ਰੱਬਾ, ਆਹ ਚੰਗੀ ਮੈਂ ਅੱਜ ਕਿਸੇ ਨਾ ਸਿਆਪੇ ਜਿਹੇ ਨੂੰ ਫੜੀ ਗਈ ਆ। ਇੱਥੇ ਮਾਤਾ ਵੀ ਸੁੱਤੀ ਆ ਤੇ ਉੱਧਰ ਜਸ਼ਨ ਦਾ ਪਿਓ ਵੀ ਸੁੱਤਾ ਵਾ। ਇਹ ਨਾ ਹੋਵੇ ਜੇ ਮੈਂ ਚੈੱਕ ਬੁੱਕ ਤੇ ਮਾਤਾ ਕੋ ਅੰਗੂਠਾ ਲਵਾਉਣ ਡਿਆ ਵਾਂ, ਉੱਠ ਕੇ ਮੇਰੀ ਸੰਘੀ ਮਰੋੜ ਦੇ। ਮੈਨੂੰ ਨਹੀਂ ਸਮਝ ਲੱਗਣ ਡਈ ਵੀ ਹੁਣ ਮੈਂ ਪਤਾ ਕਿੱਦਾਂ ਕਰਾਂ ਕਿੰਨੇ ਦੁੱਧ ਪੀਤਾ ਵਾ।